ਸਤਿ ਸ਼੍ਰੀ ਅਕਾਲ, Vaid Charan kamal Singh old Ayurveda Dhuri ਤੋਂ ਸੰਤ ਗੋਬਿੰਦ ਦਾਸ ਆਯੁਰਵੈਦਿਕ ਸੇਵਾ ਸੰਸਥਾ ਵੱਲੋਂ ਅੱਜ ਇੱਕ ਹੋਰ ਵੀਡੀਓ ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹੋਏ ਹਾਂ। ਤੇ ਅੱਜ ਇੱਕ ਬਹੁਤ ਵਧੀਆ ਰਿਜ਼ਲਟ ਦੇ ਨਾਲ ਇਹਨਾਂ ਨੂੰ, ਵੀਰ ਜੀ ਨੂੰ ਆਪਣਾ ਧਨੌਲੇ ਨੇੜੋਂ ਆਏ ਨੇ ਕਾਲੇਕੇ ਤੋਂ, ਤੇ ਇਹਨਾਂ ਨੂੰ ਸਕਿਨ ਦੀ ਪ੍ਰੋਬਲਮ ਸੀ, ਚਮੜੀ ਰੋਗ ਸੀ। ਤੇ ਕੀ ਇਹਨਾਂ ਨੇ ਕਰਿਆ ਤੇ ਕੀ ਇਹਨਾਂ ਨੇ ਆਪਣਾ ਨੁਸਖਾ ਅਪਣਾਇਆ ਤੇ ਕੀ ਇਹਨਾਂ ਨੂੰ ਰਿਜ਼ਲਟ ਮਿਲਿਆ। ਤੇ ਪਹਿਲਾਂ ਵੀ ਵੀਡੀਓ ਪਾਈ ਸੀ, ਬਹੁਤ ਸੋਹਣੇ ਮਹਾਰਾਜ ਦੀ ਕਿਰਪਾ ਨਾਲ ਰਿਜ਼ਲਟ ਮਿਲ ਰਹੇ ਨੇ। ਸਾਡੀ ਇਹ ਸੇਵਾ ਜਿਹੜੀ ਪਰੰਪਰਾ ਚੱਲ ਰਹੀ ਹੈ, ਮੇਰੇ ਪਿਤਾ ਜੀ ਸਾਡੇ ਗੁਰੂ ਸੀ। ਸੋ ਇਹ ਮਹਾਂਪੁਰਸ਼ਾਂ ਦੀ ਮਿਲੀ ਹੋਈ ਸੇਵਾ ਸਾਡੀ ਆਯੁਰਵੇਦ ਦੀ ਇਸ ਤਰ੍ਹਾਂ ਚੱਲਦੀ ਰਹੇ, ਤੁਹਾਨੂੰ ਸਾਰਿਆਂ ਨੂੰ ਵਧੀਆ ਵਧੀਆ ਰਿਜ਼ਲਟ ਮਿਲਦੇ ਰਹਿਣ। ਤੇ ਇਹਨਾਂ ਨੂੰ ਵੀਰ ਜੀ ਨੂੰ ਬਹੁਤ ਸੋਹਣਾ ਰਿਜ਼ਲਟ ਮਿਲਿਆ ਤੇ ਜਿਹਦੇ ਨਾਲ ਇਹ ਬਿਲਕੁਲ ਠੀਕ ਹੋ ਗਏ। ਜੋ ਜੋ ਇਹਨਾਂ ਨੇ ਫਾਰਮੂਲਾ ਕਰਿਆ ਤੇ ਆਪਣਾ ਦੱਸਿਆ ਹੋਇਆ, ਤੇ ਇਹ ਆਪ ਦੱਸਣਗੇ ਤੇ ਇਹਨਾਂ ਨੂੰ ਕੀ ਰਿਜ਼ਲਟ ਮਿਲਿਆ। ਹਾਂਜੀ, ਕੀ ਨਾਮ ਤੁਹਾਡਾ?
ਮੇਰਾ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ, ਧਨੌਲੇ ਦੇ ਨੇੜੇ।
ਹਾਂਜੀ,
ਆਪਣੇ ਦੱਦਾਂ ਸੀ ਜੀ 4-5 ਸਾਲ ਤੋਂ ਜੀ। ਅਤੇ ਇਹਨਾਂ ਦਾ ਨੁਸਖਾ ਸੀਗਾ ਜੀ ਗੰਧਕ ਰਸਾਇਣ ਦੀਆਂ ਗੋਲੀਆਂ ਅਤੇ ਆਰੋਗਿਆ ਵਰਧਨੀ ਬੱਟੀ ਦੀਆਂ ਗੋਲੀਆਂ ਜੀ।
ਨੁਸਖਾ ਤੁਸੀਂ ਕਿੱਥੇ ਦੇਖਿਆ ਉਹ?
ਅਸੀਂ YouTube 'ਤੇ ਦੇਖਿਆ ਜੀ।
ਨੁਸਖਾ ਦੇਖਿਆ ਸੀ?
ਹਾਂਜੀ, ਉਹ ਅਸੀਂ ਵਰਤਿਆ ਜੀ 3 ਮਹੀਨੇ, ਉਹ ਤੋਂ ਬਾਅਦ ਪੂਰਾ ਵਧੀਆ ਰਿਜ਼ਲਟ ਆਇਆ ਜੀ, ਸਾਰੀ ਸਕਿਨ ਸਾਫ਼ ਹੋ ਗਈ।
ਹਾਂਜੀ। 3 ਕੁ ਮਹੀਨੇ ਵਰਤਿਆ?
ਹਾਂਜੀ ਹਾਂਜੀ।
ਕਿੰਨੀ ਪੁਰਾਣੀ ਪ੍ਰੋਬਲਮ ਸੀ ਤੁਹਾਨੂੰ?
5 ਸਾਲ ਕਰੀਬ।
ਅੱਛਾ, 5 ਸਾਲ ਦੀ।
ਹਾਂਜੀ।
ਕੀ ਕੀ ਹੁੰਦਾ ਸੀ? ਕਾਫੀ ਜ਼ਿਆਦਾ ਸੀ?
ਹਾਂ, ਦੰਦਾਂ ਬਹੁਤ ਜ਼ਿਆਦਾ, ਪਾਣੀ ਨਿਕਲਦਾ ਸੀ ਦੰਦਾਂ ਦੇ ਵਿੱਚੋਂ ਜੀ।
ਪਾਣੀ ਨਿਕਲਦਾ ਸੀ?
ਹਾਂਜੀ।
ਅੱਛਾ, ਉਦੋਂ ਪਹਿਲਾਂ ਦਵਾਈਆਂ ਤੁਸੀਂ ਬਹੁਤ ਕਰੀਆਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਵਰਤੀ ਜੀ।
ਅੱਛਾ, ਪਹਿਲਾਂ ਐਲੋਪੈਥੀ ਸਾਰੀਆਂ ਦਵਾਈਆਂ ਤੁਸੀਂ?
ਹਾਂਜੀ, ਲਗਭਗ ਵਰਤੀਆਂ ਨੇ ਜੀ।
ਅੱਛਾ, ਹਸਪੀਟਲਾਂ 'ਚ ਕਈਆਂ ਜਾਏ। ਹੁਣ ਠੀਕ ਹੋ ਬਿਲਕੁਲ?
ਹਾਂਜੀ। ਹਾਂਜੀ, ਹੁਣ ਬਿਲਕੁਲ ਠੀਕ ਹੈ।
ਹੁਣ ਉਹ ਬੰਦ ਕਰੇ ਨੂੰ ਕਿੰਨਾ ਚਿਰ ਹੋ ਗਿਆ ਤੁਹਾਨੂੰ ਜਿਹੜਾ ਆਪਣਾ ਕਰਿਆ ਸੀ?
ਉਹ ਹੋ ਗਏ ਹੋਣਗੇ 2 ਸਾਲ ਜੀ ਬੰਦ ਕਰੇ ਨੂੰ।
2 ਸਾਲ ਬੰਦ ਕਰੇ ਨੂੰ ਹੋ ਗਏ।
ਹਾਂਜੀ ਹਾਂਜੀ।
ਤਕਰੀਬਨ ਠੀਕ ਰਹੇ 2 ਸਾਲ?
ਹਾਂਜੀ ਹਾਂ।
ਠੀਕ ਹੈ। ਤੇ ਬਹੁਤ ਵਧੀਆ ਨਾਲ ਰਿਜ਼ਲਟ ਮਿਲਿਆ, ਤੇ ਇਸੇ ਤਰ੍ਹਾਂ ਤੁਹਾਨੂੰ ਵੀ ਸਾਰਿਆਂ ਨੂੰ ਚੰਗੇ ਰਿਜ਼ਲਟ ਮਿਲਣ। ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਸੇ ਦਾ ਫਾਇਦਾ ਹੋ ਜਾਂਦਾ। ਜਿਹੜੇ ਵੀ ਨੁਸਖੇ ਦੱਸਦੇ ਆ ਉਹ ਆਯੁਰਵੇਦ ਦੇ ਉੱਪਰ ਖਰੇ ਉਤਰਦੇ ਨੇ, ਪ੍ਰੈਕਟੀਕਲੀ ਸਾਡੇ ਕਰੇ ਹੁੰਦੇ ਨੇ, ਤੇ ਆਯੁਰਵੇਦ ਸ਼ਾਸਤਰਾਂ ਦੇ ਪਰੰਪਰਾਗਤ ਜਿਹੜੇ ਨੁਸਖੇ ਨੇ ਸਾਡੇ ਅਜਮਾਏ ਹੋਏ, ਉਹੀ ਦੱਸਦੇ ਹੁੰਦੇ ਆ। ਤੇ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਫਿਰ ਹੋਰ ਕਿਤੇ ਹੋਰ ਜਾਣਕਾਰੀ ਪਹੁੰਚ ਜਾਂਦੀ ਆ, ਇਹਦਾ ਹੋਰ ਫਾਇਦਾ ਹੋ ਸਕਦਾ। ਤੇ ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਇਸੇ ਤਰ੍ਹਾਂ ਤੁਸੀਂ ਵੀ ਠੀਕ ਹੁੰਦੇ ਹੋ ਦੱਸਿਆ ਜ਼ਰੂਰ ਕਰੋ। ਤੇ ਇਹਨਾਂ ਦਾ ਬਹੁਤ ਧੰਨਵਾਦ ਵੀਰ ਜੀ ਦਾ, ਦੱਸਿਆ ਇਹਨਾਂ ਨੇ ਵੀ ਅਸੀਂ ਨੁਸਖਾ ਕਰਕੇ ਠੀਕ ਹੋਏ ਹਾਂ, ਤੇ ਬਹੁਤ ਧੰਨਵਾਦ ਇਹਨਾਂ ਦਾ ਵੀ।
ਹਾਂਜੀ। ਹਾਂਜੀ।
ਬਾਕੀ ਸਾਰਿਆਂ ਦਾ ਤੁਹਾਡਾ ਧੰਨਵਾਦ। ਹੋਰ ਵੀਡੀਓ ਲੈ ਕੇ ਜਲਦੀ ਆਉਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।